ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਆਪਣੇ ਵੀਰ ਭਾਈ ਇਲਾਕਾ ਨਿਵਾਸੀ ਲੱਗੇ ਹੋਏ ਆ ਜਾਲ ਬੰਨਣ, ਇਹ 4-500 ਮੀਟਰ ਹੋਣਾ ਸਾਰਾ। ਇਹ ਜਾਲ ਬੰਨ ਦਿੱਤਾ ਵਾ ਮੁੰਡਿਆਂ ਨਾਲ। ਪਾਣੀ ਦੇਖੋ, ਬਿਲਕੁਲ ਪਾਣੀ ਦਿਖਾਓ, ਪਾਣੀ ਬਿਲਕੁਲ ਨਾਲ ਲੱਗ ਚੁੱਕਾ ਜਾਲ ਦੇ ਲਈ ਪ੍ਰਸ਼ਾਸਨ ਦੇ ਕੋਲ। ਉਹ ਦੇਖੋ ਦਰਖਤ ਦਿਖਾਓ, ਦਰਖਤ ਦਿਖਾਓ। ਉਹ ਦੇਖੋ ਜੀ, ਲਾਈਵ ਦਰਖਤ ਡਿੱਗਦੇ ਹੋਏ। ਤੇ ਇੱਧਰ ਨੂੰ, ਇੱਧਰ ਨੂੰ, ਉਹ ਰਿਕਸ਼ਾ ਦਾ ਕੰਮ ਆ। ਤੁਹਾਡੇ ਸਾਹਮਣੇ ਹੁਣ ਦੇਖਦੇ ਦੇਖਦੇ ਦਰਖਤ ਡਿੱਗੇ। ਅਸੀਂ ਬਿਲਕੁਲ ਉੱਪਰ ਦਰਿਆ ਦੇ ਖੜੇ ਹਾਂ ਇਸ ਟਾਈਮ ਤੇ ਪ੍ਰਸ਼ਾਸਨ ਵੱਲੋਂ ਅਸੀਂ ਮਤਲਬ ਜਿਹੜੀ ਸਾਨੂੰ ਉਮੀਦ ਸੀ ਕਿ ਥੈਲੇ ਜਾਂ ਪੱਥਰ ਪਹੁੰਚਣਾ ਚਾਹੀਦਾ, ਉਹ ਅਜੇ ਪਹੁੰਚ ਨਹੀਂ ਰਿਹਾ। ਅਸੀਂ ਖੁਦ ਬੰਨ ਰਹੇ ਹਾਂ, ਦੇਖੋ ਜਾਲ ਉੱਪਰ ਖੜੇ ਹਾਂ ਅਸੀਂ ਬੰਨ ਦੇ ਬਿਲਕੁਲ। ਉਹ ਖਾਲੀ ਬੰਨ ਵੀ ਦਿਖਾ ਦਿਓ, ਜਿਹੜੇ ਆਪਣੇ ਥੈਲੇ ਪੈਣੇ ਆ, ਮੁੰਡੇ ਬੰਨ ਕੇ ਖੜੇ ਨੇ, ਥੈਲੇ ਨਹੀਂ ਪਹੁੰਚ ਰਹੇ। ਤੇ ਸੋ ਹੱਥ ਬੰਨ ਕੇ ਸਾਰਿਆਂ ਨੂੰ ਅਪੀਲ ਹੈ ਮੇਰੀ ਵੀ ਬੰਨ ਦੇ ਬਿਲਕੁਲ ਨਾਲ ਪਾਣੀ ਲੱਗ ਚੁੱਕਿਆ ਤੇ ਖਤਰਾ 100 ਨਹੀਂ 110% ਅੱਜ ਬੰਨ ਮੁਸ਼ਕਲ ਹੀ ਹੈ। ਜੇ ਕਰੋਪੀ ਤੋਂ ਬਚਣਾ, ਵਾਹਿਗੁਰੂ ਅੱਗੇ ਅਰਦਾਸ ਕਰੋ ਤੇ ਆ ਕੇ ਪ੍ਰਸ਼ਾਸਨ ਦੇ ਅੱਗੇ ਵੀ ਮਤਲਬ ਵੱਧ ਤੋਂ ਵੱਧ ਉਹਦੇ ਕੰਨਾਂ 'ਚ ਆਵਾਜ਼ ਪਹੁੰਚਾਓ ਕਿ ਆਪਾਂ ਇੱਥੇ ਬਚਾ ਸਕੀਏ ਇਲਾਕੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।